ਮੇਰਾ ਨਾਮ ਚਾਂਦ ਖੋਸਲਾ, ਸਾਡੀ animal ਕੇਅਰ ਸੁਸਾਇਟੀ ਹੈ, animal ਕੇਅਰ ਫੋਰਸ ਨਈ ਉਡਾਨ ਸੰਸਥਾ, ਜਿਹਦਾ ਆਪਾਂ ਸੇਵਾ ਕਰਦੇ ਹਾਂ। ਸਾਨੂੰ ਜਿਹਦਾ ਸੂਚਨਾ ਮਿਲੀ ਸੀ ਅੱਧਾ ਕੁ ਘੰਟਾ ਪਹਿਲਾਂ ਕਿ ਇੱਕ ਜਿਹੜੀਆਂ ਦੋ ਮੱਝਾਂ ਆ current ਲੱਗ ਕੇ ਮਰ ਗਈਆਂ ਹੈ, ਤੇ ਅਸੀਂ ਤੁਰੰਤ ਹੀ ਆ ਕੇ ਦੇਖਿਆ, ਜਿਹੜਾ ਇਹਦਾ ਮਾਲਕ ਸੀਗਾ ਉਹ ਉੱਥੇ ਮੌਜੂਦ ਨਹੀਂ ਸੀਗਾ ਤੇ ਆ ਕੇ current ਲੱਗਾ ਆ। ਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ, ਜਿਹੜੀ ਇੱਦਾਂ ਮੱਝਾਂ ਘੁੰਮਦੀਆਂ ਆ ਇਹਨਾਂ 'ਤੇ ਰੋਕ ਲਾਈ ਜਾਵੇ, ਕਿਉਂਕਿ ਐਕਸੀਡੈਂਟ ਦਾ ਕਾਰਨ ਵੀ ਬਣਦੀਆਂ ਆ, ਕਿਉਂਕਿ ਕੱਲ੍ਹ ਨੂੰ ਜਾਨੀ ਨੁਕਸਾਨ ਵੀ ਹੋ ਸਕਦਾ ਹੈ, ਕਿਉਂਕਿ ਬਿਜਲੀ ਵਿਭਾਗ ਦੀ ਵੀ ਜਿਹੜੀ ਆ ਤਾਰਾਂ ਨੰਗੀਆਂ ਹੈ, ਇਸ ਨਾਲ ਕੋਈ ਇਨਸਾਨੀ ਨੁਕਸਾਨ ਵੀ ਹੋ ਸਕਦਾ, ਕਿਸੇ ਦੀ ਵੀ ਮਤਲਬ ਕਿ ਡੈਥ ਹੋ ਗਈ ਆ ਹੁਣ ਮੱਝਾਂ ਦੀ। ਹੁਣ ਜਾਨੀ ਇਨਸਾਨ ਨੂੰ ਰੋਕਣ ਵਾਸਤੇ ਅਸੀਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਿ ਇੱਦਾਂ ਦੇ ਜਿਹੜੇ ਕਿ ਹੈਗੇ ਕਿ ਰੋਕਿਆ ਜਾਵੇ।
ਹਾਂਜੀ ਭਾਜੀ, ਕੀ ਨਾਮ ਹੈ?
ਹਾਂਜੀ, ਜਰਨੈਲ ਸਿੰਘ ਜੀ।
ਕੀ ਘਟਨਾ ਹੋਈ ਹੈ?
ਇੱਥੇ ਅਸੀਂ ਨਾ ਮਤਲਬ ਸਾਨੂੰ ਸਾਡੇ ਅਫਸਰਾਂ ਨੂੰ, ਉੱਚ ਅਧਿਕਾਰੀਆਂ ਨੂੰ ਫੋਨ ਗਿਆ ਇੱਥੋਂ ਕਿਸੇ ਖਪਤਕਾਰ ਦਾ, ਸਾਡੇ ਐਕਸ਼ਨ ਸਾਹਿਬ ਨੂੰ। ਉਹਨਾਂ ਨੇ ਗਾਂਹ ਮੈਨੂੰ ਫੋਨ ਕੀਤਾ ਕਿ ਜਰਨੈਲ, ਉੱਥੇ ਕੋਈ ਮੱਝਾਂ ਨੂੰ current ਲੱਗ ਗਿਆ। ਤੇ ਜਦੋਂ ਮੈਂ ਉੱਥੋਂ ਪਤਾ ਕੀਤਾ ਕਿਹੜੀ ਜਗ੍ਹਾ ਲੱਗਾ, ਤੇ ਪਤਾ ਲੱਗਾ ਕਿ ਮਤਲਬ ਸ਼ੰਕਰ ਨਗਰ ਦੇ ਵਿੱਚ ਲੱਗਾ। ਤੇ ਮੈਂ ਉੱਥੋਂ ਜਦੋਂ ਪਹੁੰਚਿਆ ਤੇ ਆ ਕੇ ਦੇਖਿਆ ਤਾਂ ਮੱਝਾਂ ਜਿਹੜਾ ਤੇ ਉਹਨਾਂ ਸਾਡੇ ਟਰਾਂ ਦੇ ਕੋਲ ਪਈਆਂ ਸੀਗੀਆਂ, ਤੇ ਸਾਡੇ ਟਰਾਂਹਾਂ ਦਾ ਵੀ ਕਾਫੀ ਨੁਕਸਾਨ ਹੋਇਆ ਪਿਆ ਸੀ, ਤਾਰਾਂ ਸੜੀਆਂ ਪਈਆਂ ਆ। ਤੇ ਬਾਕੀ ਸਪਲਾਈ ਪਿੱਛੋਂ ਪਹਿਲਾਂ ਬੰਦ ਕਰਾਤੀ ਸੀਗੀ। ਤੇ ਹੁਣ ਅਸੀਂ ਟਰਾਂ ਦੇ ਵੀ ਦੇਖਦੇ ਹਾਂ, ਔਰ ਇਹਨਾਂ ਨੂੰ ਅਸੀਂ ਇੱਕ ਵਾਰ ਨਹੀਂ, ਇਹਨਾਂ ਦੇ ਹਾਦਸੇ ਕਿਤੇ ਵੀ ਸਾਡੇ ਕਿਤੇ ਵੀ ਹੁੰਦੇ ਆ, 2 ਨੰਬਰ ਸਕੀਮ ਦੇ ਵਿੱਚ ਵੀ ਹੋਏ ਆ, ਫਤਿਹਗੜ੍ਹ ਵੀ ਹੋਏ ਆ। ਅਸੀਂ ਇਹਨਾਂ ਨੂੰ ਬਾਰ-ਬਾਰ ਰਿਕੁਐਸਟ ਕੀਤੀ ਆ ਕਿ ਕਦੀ ਵੀ ਕੋਈ ਬਰਸਾਤੀ ਮੌਸਮ ਹੁੰਦਾ ਆ, ਇਹਦੇ ਵਿੱਚ ਕੋਈ ਵੀ ਲਾਗੇ ਟਰਾਂ ਦੇ ਕੋਈ ਅਰਥ 'ਚ ਕਿਤੇ ਕੋਈ ਸ਼ਾਰਟੇਜ ਹੋ ਸਕਦੀ ਆ ਜਾਂ ਕੋਈ ਕਿਤੇ current ਆ ਸਕਦਾ ਹੁੰਦਾ ਜਾਂ ਕੁਝ ਵੀ ਹੋ ਸਕਦਾ ਹੁੰਦਾ, ਇਹਨਾਂ ਲਾਗੇ ਤੁਸੀਂ ਪਸ਼ੂ ਨਾ ਲੈ ਕੇ ਆਇਆ ਕਰੋ। ਪਰ ਜਦੋਂ ਆਉਣ ਦੇ ਉੱਤੇ ਮੈਂ ਪੁੱਛਿਆ ਕਿ ਜਦੋਂ ਮੈਂ ਆਉਣ ਦੇ ਉੱਤੇ ਪੁੱਛਿਆ ਇਹਦਾ ਮਾਲਕ ਕਿੱਥੇ ਆ, ਤੇ ਉਹ ਮਾਲਕ ਆਪਣੀਆਂ ਮੱਝਾਂ ਤੋਂ ਪਹਿਲਾਂ ਇੱਥੋਂ ਸਾਈਡ ਤੋਂ ਦੌੜ ਚੁੱਕਾ ਹੈ, ਉਹ ਗਾਇਬ ਹੋ ਗਿਆ ਕਿਤੇ।
ਕਿੰਨੇ ਕੁ ਏਰੀਆ ਨਾਲ ਪ੍ਰਭਾਵ ਪਿਆ ਇਸ ਦਾ ਲਾਈਟ ਬੰਦ ਹੋਣ ਦਾ?
ਆ ਪੂਰਾ ਸ਼ੰਕਰ ਨਗਰ, ਫਤਿਹਗੜ੍ਹ ਚੁੰਗੀ ਤੱਕ, ਇਧਰੋਂ ਆ ਪੂਰਾ ਆਹ ਰੋਡ ਸਾਰਾ ਹੀ ਸਾਰਾ ਬੰਦ ਪਿਆ ਹੈ।
ਸਾਰਾ ਹੀ ਬੰਦ ਪਿਆ। ਇਹਨੂੰ ਕਿੰਨਾ ਕੁ ਟਾਈਮ ਲੱਗੇਗਾ ਤੇ ਕਿੰਨਾ ਕੁ ਨੁਕਸਾਨ ਹੋਇਆ?
ਟਾਈਮ ਸਰ, ਹੁਣ ਸਮਾਨ ਇਹਦੇ ਵਿੱਚ ਲਿਜਾਉਣਾ ਪੈਣਾ, ਇਹਦੀਆਂ ਤਾਰਾਂ ਸਾੜ ਦਿੱਤੀਆਂ, ਬਾਕੀ ਆਪਾਂ ਲੀਡਾਂ ਪਾ ਕੇ ਆਪਾਂ ਇਹਨੂੰ ਬਾਕੀ ਚੈੱਕ ਕਰਾਂਗੇ ਟਰਾਂਸਫਾਰਮਰ ਨੂੰ।
ਤੇ ਮਾਲਕ ਦਾ ਪਤਾ ਲੱਗਾ ਹੈ ਕਿਹਦੀਆਂ ਬਸ?
ਨਹੀਂ, ਸਾਨੂੰ ਤਾਂ ਪਤਾ ਨਹੀਂ ਲੱਗਾ, ਇੱਥੋਂ ਇਹਨਾਂ ਤੋਂ ਪਤਾ ਲੱਗਾ, ਜਿਹੜੇ ਬੰਦੇ ਖੜੇ ਸੀ ਇੱਥੇ ਲੋਕੀ ਕਹਿੰਦੇ ਕਿ ਉਹ ਇੱਥੋਂ ਉਸਲੇ ਦੌੜ ਗਿਆ ਹੈ।
ਜੀ।
ਤੇ ਮੱਝਾਂ ਨੂੰ ਜਿਹੜਾ current ਲੱਗਾ ਸੀਗਾ, ਉਹ ਟਰਾਂਸਫਾਰਮ ਦੇ ਨਾਲ ਹੀ ਸੀ ਲੱਗੀਆਂ?
ਨਹੀਂ, ਮੱਝਾਂ ਤਾਂ ਇਹ ਹੁਣ ਕੋਲੇ ਪਈਆਂ ਸੀ, ਇਹ ਨਹੀਂ ਪਤਾ ਹੁਣ ਨਾਲ ਉਸ ਵੇਲੇ ਲੱਗੀਆਂ ਜਾਂ ਤਾਂ ਥੱਲੇ ਆ ਕੇ ਪਈਆਂ ਦੇਖੀਆਂ।